ਇੱਕ ਬੁੱਢੀ ਮਾਈ ਜੋ ਰਾਤ ਨੂੰ ਖੇਤ ਦੀ ਰਖਵਾਲੀ ਤੇ ਬੈਠੀ ਸੀ ਖਰਬੂਜ਼ੇ ਸੰਨ ਕੋਈ ਤੋੜਨਾ ਲੈ ਜਾਇਆ ਫਾਲਾ ਤੇ ਵਿਚਾਰੀ ਰਾਤ ਨੂੰ ਰਖਵਾਲੀ ਕਰ ਰਹੀ ਸੀ ਉਹ ਭੱਜੀ ਹੋਈ ਆਈ ਉਹਨੂੰ ਖਿਆਲ ਆਇਆ ਇਸ ਅੰਨੇ ਕੋਝ ਕੋਈ गिर ਗਿਆ ਰਸਾ ਪਾ ਕੇ ਉਹਨੇ ਸੁਭਰਾਤ ਨੂੰ ਕਢਿਆ ਧੰਵਾਦ ਕੀਤਾ ਸੁਭਰਾਤ ਨੇ ਉਹ ਰਾਖਿਆ ਮਾਈ ਤੇਰਾ ਬਹੁਤ ਬਹੁਤ ਧੰਨਵਾਦ ਮੈਂ ਜੋਛੀਆਂ ਆਂ تو میرے تے ایک کیتا ہے تو میں ہونے اس دے بدلے تیری کچھ سیوا کرنا چاہنا تو میرے کل کل آمی میں تیرا ہاتھ ہوئے کھانگا تو میں تیرا بھوش دسانگا میں جو چھین ہوں نجومی ہوں کی کچھ تیرے نہ لگے ہوئے گا میں سب کوئی دست دیاں گا تو آ میرے ہو تو مائی کہیں لگی اے میرے بچے میری اڈیک نہ کری میں نہیں آمنا ہاں ਸੋ ਕੁ ਰਾਜ ਕਹਿੰਦਾ ਮੇਰੇ ਕੋਲ ਤੇ ਲਾਈਨ ਲੱਗੀ ਰਹਿੰਦੀ ਲੋਕੀ ਪਹਿਲੇ ਵਕਤ ਮੰਗਦੇ ਨੇ بڑے بڑے ਕੁਲਮਾ بڑے بڑے ਬਾਦਸ਼ਾਹ ਹਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਵਿਖਾਉਂਦੇ ਨੇ ਪਰ ਇਹ ਅਸਰ ਆਲੀ ਨਹੀਂ ਬੋਲੂਗਾ ਮੈਂ ਅਸਰ ਕਹਿੰਦਾ ਜਦੋਂ ਭਾਰਤ ਵਿੱਚ ਇਲੈਕਸ਼ਨ ਹੁੰਦੇ ਨੇ ਨਾ ਤੇ ਜਿਹਨੇ ਕੈਂਡੀਡੇਟ ਖੜੇ ਹੁੰਦੇ ਨੇ ਜੋਛੀਆਂ ਦੇ ਚੱਕਰੇ ਪੈਣੇ ਕਦੋਂ ਫਾਰਮ ਦਾਖਲ ਕਰੀਏ ਜਿੱਦ ਜਾਵਾਂਗੇ ਕਿ ਨਹੀਂ ਜਾਵਾਂਗੇ ਉਹ ਸਿੰਘ ਵੀ ਜਾਂਦੇ ਨੇ ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰੱਖਵਾਉਣ ਨੇ ਬੇਕਸ਼ੀਰੀ ਕਰਨ ਅਲਜੀਤ ਹੋ ਜਾਂਦੇ ਨੇ ਤੇ ਇਹ ਮੈਨੇਜ ਕਰਦੇ ਆ ਜੋਤਸ਼ੀਆਂ ਦੇ ਚੱਕਰਾਂ 'ਚ ਪੈ ਰਹੇ ਨੇ ਸਾਰੇ ਔਰ ਇਹ ਦੇਸ਼ ਨੂੰ ਚਲਾਣਗੇ ਇਹ ਲੋਕ ਦੇਸ਼ ਨੂੰ ਚਲਾਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਣ ਦੀ ਜਾਚ ਨਹੀਂ ਆਉਂਦੀ ਅਜੇ ਆਪਣਾ ਜੀਵਨ ਚਲਾਣ ਦੀ ਜਾਚ ਨਹੀਂ ਆਉਂਦੀ ਪਹਿਲੇ ਜੋਤਸ਼ੀਆਂ ਦੇ ਚੱਕਰਾਂ 'ਚ ਔਰ ਇਹ ਸਹੀ ਮੈਂ ਦੱਸਦਾ ਬੜੇ-ਬੜੇ ਮੁਦੱਬਰ ਬੜੇ-ਬੜੇ ਸਿਆਣੇ ਤਾੰਤ੍ਰਿਕ ਲੋਕਾਂ ਦੇ ਚੱਕਰ 'ਚ ਪੈ ਰਹੇ ਨੇ ਜੋਤਸ਼ੀਆਂ ਦੇ ਚੱਕਰ 'ਚ ਪੈ ਰਹੇ ਨੇ ਖੈਰ ਉਹ ਮਾਈ ਕਹਿਣ ਲੱਗੀ ਲੱਗਦਾ ਬਹੁਤ ਸਿਆਣੀ ਸੀ ਬਈ ਮੇਰੀ ਉਡੀਕ ਨਾ ਕਰੀ ਮੈਂ ਨਹੀਂ ਆਣਾ ਬਈ ਮੇਰੇ ਕੋਲ ਤੇ ਬੜੇ ਬੜੇ ਹੁਕਮਰਾਨ ਆਉਂਦੇ ਨੇ ਉਲਮਾ ਆਉਂਦੇ ਨੇ ਸਿਆਣੇ ਆਉਂਦੇ ਨੇ ਧਨਵਾਨ ਆਉਂਦੇ ਨੇ ਗੁਣਵਾਨ ਆਉਂਦੇ ਨੇ ਮੈਂ ਉਹਨਾਂ ਦਾ ਭਵਿਸ਼ ਦੱਸਣਾ ਤੇ ਤੂੰ ਮੇਰੇ ਕੋਲ ਨਹੀਂ ਆਣਾ ਚਾਹੁੰਦੀ ਕਿਉਂ ਆਖਰ ਕਾਰਨ ਕੀ ਹੈ ਉਹ ਬੁੱਢੀ ਮਾਂ ਕਹਿਣ ਲੱਗੀ ਬੇਟਾ ਗੱਲ ਹੈ ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੋਜ ਗਿਰ ਜਾਣਾ ਹੈ ਰਾਤ ਨੂੰ ਤੇ ਮੇਰਾ ਕੀ ਕਹਾਗਦ ਹੈ ਕਿ ਮੈਂ ਕਦੋਂ ਖੋਜ ਕਰਨਾ ਹੈ ਮੇਰੇ ਬਾਰੇ ਕੀ ਕਹਾਗਦ ਹੈ ਕਦੇ ਘਰ ਆ ਕੇ ਸੁក្រਾਟ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ ਜਲਾ ਦਿੱਤੀਆਂ ਇਤਨੀ ਗਿਆਨ ਕੰਦਰ ਲੈ ਦੁਨੀਆ ਦਾ ਦਸਦਾ ਦਰਦਾ ਮੈਂ ਕੱਲ ਕੀ ਹੋਣੇ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੋਜ ਕਰਨਾ ਹੈ ਇਹ 100% ਝੂਠ ਹੈ ਜੋ ਕੋਈ ਜੋਤਸ਼ੀ ਤੁਹਾਨੂੰ ਕਹਿੰਦੇ ਮਨੋਵਿਗਿਆਨਕ ਨੁਕਤੇ ਉੱਤੇ ਉੱਡਣ ਪੜੀ ਬੋਲੇ ਮੰਦਾ ਲਾਭ ਉਠਾਣੇ ਇਸ ਚੱਕਰ 'ਚ ਕਦੀ ਨਾ ਪੈਣਾ ਸਤਿਗੁਰ ਦੀ ਬਾਣੀ ਦਾ ਫੈਸਲਾ ਬੀਓ ਪੁੱਛਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕੱਲ ਕੀ ਹੋਣਾ ਹੈ ਪ੍ਰਭੂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਬੀਓ ਪੁੱਛਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਜੋ ਕੋ ਕਿਸੇ ਕੋਲ ਪੁੱਛਦਾ ਨਹੀਂ ਕਿਸੇ ਨੂੰ ਦੱਸਦਾ ਨਹੀਂ ਤਾਂ ਕੁਝ ਨਹੀਂ ਪਤਾ ਕੱਲ ਸਡੇ ਨਾਲ ਕੀ ਹੋਣਾ ਹੈ ਪਰਸੋਂ ਸਡੇ ਨਾਲ ਕੀ ਹੋਣਾ ਹੈ ਅਕਾਲ ਪੁਰਖ ਨੂੰ ਪਤਾ ਹੈ ਤੇ ਜਦ ਉਸ ਨੂੰ ਹੀ ਸਭ ਕੁਝ ਪਤਾ ਹੈ ਉਹਦੇ ਨਾਲ ਜੋੜੋ ਗੱਲ ਮਗਾਓ ਜੰਦਰ ਸਾਰੇ ਖਤਮ ਕਰੋ ਕਿਉਂ ਇਹ ਨਿਕਲਨੇ ਚੱਕਰਾਂ ਦੇ ਪਾਓ ਗੁਰਨਾਣ ਹੀ ਗੁਰਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰੇ ਚ ਨਹੀਂ ਪਾਇਆ ਪਰ ਭਾਈ ਗੁਰਦਾਸ ਜੀ ਨੇ ਇਸ ਦੇ ਤੇ ਬਹੁਤ ਕੁਝ ਲਿਖਿਆ ਇਸ ਵਕਤ ਮੇਰਾ ਜੋ ਹੈ ਇਹ ਸਬਜੈਕਟ ਇੰਟਰਨੈਸ਼ਨਲ ਨੂੰ ਚਲਾਣਾ ਸੀ ਭਾਈ ਗੁਰਦਾਸ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਹੈ ਖੈਰ ਮੁਖਤਸਰ ਜੋ ਹੈ ਮੈਂਸ ਕਰਾਂ ਭਿਰਗ ਇਸ ਤਰ੍ਹਾਂ ਦਾ ਜੋਤਸੀ ਨਹੀਂ ਸੀ ਉਹਨੇ ਗ੍ਰਹਿ ਨੇ ਛਤਰਾਂ ਦੀ ਚਾਲ ਦਾ ਅਧਿਨਨ ਕੀਤਾ ਔਰ ਇਸ ਦੇ ਨਾਲ ਪ੍ਰਾਕ੍ਰਿਤਿਕ ਮੰਡਲ ਤੇ ਤਬਰੀਦੀ ਵੀ ਆਉਂਦੀ ਹੈ ਇਸ ਤੰਗ ਦੀ ਖੋਜ ਕਰਦਾ ਰਹਿਣ ਕੈਲੇਮ ਸੈਂਟਿਸਟ ਸੀ ਇਹ ਵਿਗਿਆਨਕ ਤਾਂ ਨਗਵੀ ਸੀ ਪਰ ਸੈਂਟਿਸਟ ਵੀ ਸੀ ਅਕਸਰ ਸੈਂਟਿਸਟ ਧਾਰਮਕ ਨਹੀਂ ਹੁੰਦੇ ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ ਪਰ ਇਹਦੇ ਕੋਲ ਦੋਵੇਂ ਕਲਸਨ ਇੱਕ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਨਨ ਕਰਨ ਵਾਲਾ ਵੀ ਸੀ ਇਹਨੇ ਇੱਕ ਗਲ ਦਾਵੇ ਨਾਲ ਕਹੀ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ اگر کسی دا من بدل گیا ہے جب دیاں جب دیاں تو اس دا تن بھی بدلے گا من دا پرباہو تن دے پہے گا کیونکہ اسی دیکھ رہے ہیں جب کروہ دیچ ہوئی ہے من دیچ کروت ہوئے چہرے دے بھاو کچھ اور ہو جانے ہیں من دیچ ہیر کھا ہوئے کچھ اور ہو جانے ہیں من دیچ ہنکار ہوئے چہرہ کچھ اور ہو جانے ہے من دیچ پریم ہوئے چہرہ کچھ اور ہو جانے ہے کئی دفعہ زبان ہاں کر رہی ہوں گی اکھاں نہ کر رہی ہوں دس پہندہ نہیں ہے یہ غلط کہہ رہے ہیں کئی دفعہ ਜਬਾਨ ਜਿਹੜੀ ਹੈ ਉਹ ਨਾ ਪਈ ਕਰਦੀ ਹੁੰਦੀ ਅੱਖਾਂ ਦੱਸਦੀਆਂ ਹਨ ਠੀਕ ਕਹੋ ਤਾਂ ਅੱਖ ਦੇ ਕੋਲੋਂ ਝੂਠ ਬੋਲਣ ਦੀ ਸਮਰੱਥਾ ਨਹੀਂ ਅੱਖ ਸਚਾਈ ਬਿਆਨ ਕਰ ਦਿੰਦੀ ਹੈ ਜਬਾਨ ਝੂਠ ਬੋਲ ਸਕਦੀ ਹੈ ਹਿਰਦੇ ਦੇ ਹਾਵ ਭਾਵ ਅੱਖਾਂ ਵਿੱਚ ਪ੍ਰਗਟ ਹੋ ਜਾਂਦੇ ਨੇ ਕਈ ਵਾਰ ਜਦ ਬੰਦਾ ਜ਼ਬਾਨ ਨਾਲ ਕਹਿੰਦਾ ਨਿਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਹੀ ਦੱਸਦੀਆਂ ਆਪਣੇ ਕੰਬਖ ਕਿਥੋਂ ਮਿਲ ਗਿਆ ਰਸਤੇ ਹੀ ਜ਼ਰੂਰੀ ਕੰਮ ਜਾ ਰਹੇ ਸੀ ਇੱਕ ਇਥੋਂ ਡਰ ਗਿਆ ਆਤਮ ਦੇਂ ਕਹਿੰਦੇ ਚਿਹਰਾ ਦੇ ਨਹੀਂ ਕਹਿੰਦਾ ਤੁਲਸੀ ਕਹਿੰਦੇ ਨੇ ਆਵਤ ਹੈ ਹਰ ਛੇ ਨਹੀਂ ਅਰ ਨੈਣ ਨਹੀਂ ਸਨੇ ਤੁਲਸੀ ਤਾ ਨਾ ਜਾਏ ਜੋ ਕੰਚਨ ਵਰਸੇ ਨੇ ਕਹਿੰਦਾ ਤੈਨੂੰ ਵੇਖਨੇ ਆ ਜੀ ਅੱਖਾਂ ਵਿੱਚ ਪਿਆਰ ਨਹੀਂ ਜਾ ਗਿਆ ਜਿਹਨੇ ਤੇ ਮੁਸਕਰਾਤ ਨਹੀਂ ਆਈ ਭੁਲਕੇ ਵੀ ਨਾ ਜਾਈ ਉਥੇ ਭਾਵੇਂ ਸੋਨੇ ਦੀ ਬਾਰਿਸ਼ ਪਈ ਹੁੰਦੀ ਹੋਵੇ ਭਾਵੇਂ ਹੀਰੇ ਮੋਤੀ ਵਰਸਦੇ ਹੋਵੇ ਆਵਤ ਹੈ ਹਰ ਛੇ ਨਹੀਂ ਅਰ ਨੈਨਨ ਨਹੀਂ ਸਨੇ ਤੁਲਸੀ ਤਾਹ ਨਾ ਜਾਈਏ ਜੋ ਕੰਚਨ ਵਰਸੇ ਨੇ ਮਨ ਦੇ ਹਾਉ ਭਾਉ ਲਾਜ਼ਮੀ ਚਿਹਰੇ ਤੇ ਪ੍ਰਗਟ ਹੋਦੇ ਨੇ ਤੋ ਗਿਰਗੋ ਨੇ ਕਹਿ ਦਿੱਤਾ ਜਦ ਮਨ ਦੀ ਦੁਨੀਆ ਬਦਲ ਜਾਂਦੀ ਹੈ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਹੈ ਪ੍ਰਮਾਤਮਾ ਦਾ ਨਾਮ ਜਪ ਜਪ ਕੇ ਤੋ ਮਨ ਦੇ ਬਦਲਦੇ ਆ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਨੇ ਆ ਸ਼ਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਵਿੱਚ ਬਣ ਜਾਂਦਾ ਹੈ ਪਦਮ ਪੈਰਾਂ ਵਿੱਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਿਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਕੰਨ ਪਦਮ ਸੀ ਹਨੂ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਜੇ ਪੈਰ ਦੇ ਵਿੱਚ ਸਜੇ ਚਰਨ ਦੇ ਵਿੱਚ ਪਦਮ ਸੀ ਗੁਰਨਾਮਕ ਦੇਵ ਜੀ ਮਹਾਰਾਜ ਦੇ ਸਜੇ ਹੱਥ ਵਿੱਚ ਪਦਮ ਸੀ ਸ੍ਰੀ ਗੁਰੂ ਗ੍ਰੰਥ ਦੇ ਖੱਬੇ ਪੈਰ ਦੇ ਵਿੱਚ ਭਾਈ ਗੁਰਦਾਸ ਇਸ ਦੀ ਬਗਾਨਤ ਕਰਦੇ ਨੇ ਜਾਇ ਸੁਤਾ ਪ੍ਰਭਾਸ ਰੇ गोडे ऊपर पैर पसारे चरण कमल में पद्म है खिलमे खिलमके वांगो तारे पाय गोदास एक शिकारी आया संध्या दा वक़्त ते बड़े उदास सन कृष्ण क्योंकि कुल सारी मारी जा चुकी थी यादवों दी कुल सारी खत्म हो गई थी महाभारत दी जंग तो बाद दा जिक्र सब मारे जा चुके हैं सब खत्म हो गए हैं ते प्रभास नाम दा तीर्थ सोमनाथ मंदिर दे कोहले ਗੁਜਰਾਤ ਕਾਚ ਕੇ ਆਵਾਜ਼ ਦੇ ਔਰ ਬਕਾਇਦਾ ਉਸ ਤਰ੍ਹਾਂ ਦੀ ਮੂਰਤੀ ਬਣਾਈ ਨੇ ਸ਼ਿਕਾਰੀ ਦਿਖਾਇਆ ਹੈ ਉਹ ਤੀਰ ਕਮਾਨ ਮਾਰ ਰਿਹਾ ਹੈ ਕਿ ਕ੍ਰਿਸ਼ਨ ਦੇ ਚਰਨਾਂ 'ਚ ਲੱਗੇ ਹੈ ਇਹ ਪ੍ਰਵਾਸ ਇੱਕ ਤੀਰ ਹੈ ਸਮੁੰਦਰ ਦੇ ਕੰਢੇ ਦਾਸ ਨੇ ਦੇਖਿਆ ਸੋਮਨਾਥ ਮੰਦਿਰ ਦੇ ਬਿਲਕੁਲ ਨੇੜੇ ਗੁਜਰਾਤ ਦੇ ਜਾਇ ਸੁਤਾਲ ਪ੍ਰਵਾਸ ਵਿੱਚ ਕਿਉਂਕਿ ਇਹ ਦਵਾਰਕਾ ਦੇ ਰਾਜਾ ਸੰਦਵਾਰਕਾ ਥੋੜੀ ਜਿਹੀ ਦੂਰੀ ਤੇ ਹੁੰਦਾ ਜਾਇ ਸੁਤਾਲ ਪ੍ਰਵਾਸ ਵਿੱਚ ਗੋਦੇ ਉੱਪਰ ਪੈਰ ਪਸਾਰੇ ਚਰਨ ਕਮਲੇ 'ਚ ਪਦਮ ਹੈ ਜਿਵੇਂ ਮਿਲ ਜਮਕੇ ਵਾਂਗੂ ਤਾਰੇ ਬਦਕ ਆਇਆ ਬਾਦ ਦਾ ਮਿਰਗੇ ਜਾਨ ਬਾਣ ਗੈ ਮਾਰੀ ਉਹ ਜਿਹੜਾ ਬਦਮ ਸੀ ਉਹ ਅੰਧੇਰੇ ਰਿਸ਼ਤਿਆਂ ਕੇ ਸੰਧਿਆ ਹੋ ਚੁਕੀ ਸੀ ਕਿ ਸ਼ਿਕਾਰੀ ਨੇ ਸਮਝਿਆ हिरੰਦ ਦੀ ਅੱਖ ਹੈ ਉਹਨੇ ਖਿੱਚ ਕੇ ਬਾਣ ਮਾਰੇ ਸੀਨੇ 'ਚ ਲੱਗਿਆ ਕ੍ਰਿਸ਼ਨ ਤੇ ਇਸੇ ਤਰ੍ਹਾਂ ਉਹਨਾਂ ਦਾ ਅੰਤ ਹੋਇਆ ਇਸੇ ਤਰ੍ਹਾਂ ਇਹ ਲੋਕਾਂ ਲਈ ਮਦਦ ਨੂੰ ਗਲਵਖੜੀ ਚਲਾਇਆ ਆ ਕੇ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਪਰ ਰੋਈ ਜਾ ਰਹੇ ਸੀ ਗੱਲ ਵਿਚ ਲੀਤਾ ਕ੍ਰਿਸ਼ਨ ਜੀ ਆਗਣ ਕੀਤੇ ਹਰਨਾ ਚਿਤਾਰੇ ਭਾਈ ਗੁਰਦਾਸ ਜੀ ਨੇ ਅਸਲ ਇੱਕ ਮੁਖਤਸਰ ਮਹਾਰਸ ਕਰਾਂ ਆਖਿਆ ਨਹੀਂ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਤੇਰੀ ਮੁਚਾਉਣਾ ਸੀ ਤੇਰੇ ਹੱਥੋਂ ਆਉਣਾ ਸੀ ਤੂੰ ਰੋ ਨਾ ਐਸੇ ਹੀ ਆਉਣਾ ਸੀ ਐਸੀ ਤਰੀਕ ਮੌਤ ਹੋਣੀ ਸੀ ਚਰਨਾਂ ਚ ਪਰਮ ਪਰ ਜਗਤ ਵਿੱਚ ਜਿੰਨੇ શ્રેષ્ઠ અવਤਾਰੀ ਪੁਰਸ਼ ਹੋਏ ਨੇ ਸਾਰਿਆਂ ਦੇ ਅਰਥਾਂ ਤੇ ਪੈਰੰਗ ਦੇਖਣ ਨੂੰ ਨਹੀਂ ਮਿਲੇ। ਯਹੋਵੇ ਦੇ ਇਤਿਹਾਸ ਦੇ ਜ਼ਿਕਰ ਨਹੀਂ। ਲੇਕਿਨ ਕੁਛ ਲਗਾ ਹੈ। ਕ੍ਰਿਸ਼ਨ ਦਾ ਹੈ। ਗੁਰੂ ਨਾਨਕ ਦਾ ਹੈ। ਗੁਰੂ ਅਮਰਦਾਸ ਜੀ ਦਾ ਵੀ ਹੈ ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾ। ਹਰੀਦੁਆਰ ਦੀ ਗੱਲ ਹੈ। ਸਰਦੀਆਂ ਦੇ ਦਿਨ ਸਨ ਸਤਗੁਰ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਤੇ ਬੈਠੇ ਐਨ ਚਰਨਾ ਨੂੰ ਪਸਾਰ ਕੇ। ਚੋਟੀ ਦਾ ਹਰੀਦਵਾਰ ਦਾ ਪ੍ਰੋਵਹਕ ਬ੍ਰਾਹਮਣ ਜੇ ਸਾਰੇ ਬ੍ਰਾਹਮਣਾਂ ਦਾ ਮੁਖੀ ਸੀ ਆ ਬੜਾ ਵਿਦਵਾਨ ਸਿਆਣਾ ਉਹ ਜਿਉਂ ਦੇਖਦਾ ਹੈ ਪਦਮ ਚਰਨਾ ਵਿੱਚ ਪਦਮ ਉਹਨੇ ਪਹਿਰਾ ਦੇ ਮੱਥਾ ਟੇਕ ਦਿੱਤਾ ਗੁਰੂ ਅਮਰਦਾਸ ਕਹਿਣ ਲੱਗੇ ਤੂੰ ਬ੍ਰਾਹਮਣ ਹੈ ਤੇ ਮੈਂ ਤੇ ਪੱਲਾ ਖੱਤਰੀ ਹਾਂ ਤੂੰ ਬ੍ਰਾਹਮਣ ਉਹਨੇ ਮੇਨੂੰ ਕ ਮੱਥਾ ਟੇਕਿਆ ਮੈਂ ਤੇ ਯਾਤਰੀ ਹਾਂ ਅੱਜੋ ਇੱਕ ਬ੍ਰਾਹਮਣ ਕਹਿੰਦਾ ਹੈ ਮਹਾਰਾਜ ਤੁਸੀਂ ਵਕਤ ਦੇ అవਤਾਰੀ પુરੁਸ਼ ਹੋ ਤੁਸੀਂ ਕੋਈ ਗੌਰਤ ਕਰੋ ਫੜੇ ਚਰਨਾਂ 'ਚ ਪਦਮ ਹੈ ਮੈਂ ਲਏ ਆ ਫੜੇ ਚਰਨਾਂ 'ਚ ਪਦਮ ਹੈ ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਦਿੱਤਾ ਉਹ ਚਰਨਾਂ ਨੂੰ ਚੁੰਮ ਲੈਣਾ ਫਿਰ ਮੱਥਾ ਟੇਕਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਸਬਰਾਮਣ ਨੇ ਕਿਹਾ ਮਹਾਰਾਜ ਤੇ ਬੀਤ ਤਾ ਕਿਸੇ ਦਿਨ ਬ੍ਰਿਕਸ਼ ਬਣਿਆ ਬਣਾ ਫੜੇ ਸੰਸਕਾਰ ਤੁਹਾਨੂੰ ਰੱਬ ਨੇ ਚੁਣਿਆ ਤੁਹਾਨੂੰ ਪਰਮਾਤਮਾ ਨੇ ਚੁਣਿਆ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਪਹੁੰਚਾਉਣ ਲਈ ਤੁਹਾਡੇ ਚਰਨਾਂ 'ਚ ਬਲਵੇਂ ਅਤੇ ਇਸ ਬ੍ਰਾਹਮਣ ਨੇ ਕਹਿੰਦੇ ਨੇ ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ ਸਿਦਦਾ ਪਹੁੰਚ ਗਿਆ ستگوں نے بھی پہچان لیا وہی ہے کچھ دن سیوا کرتا رہا کہ ستگور نے بڑا لیا پورکھا آیا ہے بڑی دور وہ ہردوار تین پانچ سات مہینے بھی ہو گئے سیوا کرنے ودوان بھی تو بڑا ہے بجن بھی کرنا ہے چل تیری کوئی کامنا تو ضرور آنی ہے منگ لے کچھ پوری کر دے براہم ہے تو بھائی صاحب بھائی سنتوخ جی لکھ دینا ہاتھ جوڑ کے براہمن کہنے لگا ਦੇਵੁਰ ਦੇਵ ਜੋ ਧਨ ਦੇਵ ਨਾਮ ਨਾ ਦੇਵ ਨਾਮ ਬਿਹੋਂ ਨ ਜਨ ਜੰਮ ਬੁਲ ਜਾਏ ਹੈ ਜੋ ਨਾਮ ਦੇਵ ਧਨ ਨਾ ਦੇਵ ਧਨ ਬਿਹੋਂ ਜਗਤ ਨ ਸੁਹਾਏ ਹੈ ਜੇ ਤੂੰ ਮੇਰੀ ਚੋਲੀ ਚ ਧਨ ਪਾ ਰੇ ਨੇ ਤੇ ਨਾਮ ਦੀ ਝਲਕ ਨਾ ਦੇਨੇ ਤੇ ਬੰਦਾ ਜਮਾਂ ਦੀ ਮਾਲ ਸਹਾਰਦਾ ਪਰੋਖ ਵਿਗੜ ਜਾਂਦਾ ਹੈ ਤੇ ਜੇ ਤੁਮ ਨਾਮ ਦੀ ਕਣੀ ਇਹ ਛੋ ਮੈਨੂੰ ਦੇ ਦੇਵੇਂ ਤੇ ਮੇਰੀ ਝੋਲੀ ਚ ਧਨ ਨਾ ਪਾਵੇ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ ਵਿਗੜਦਾ ਹੈ ਗੁਰੂ ਅਮਰਦਾਸ ਤੇ ਜੋ ਕੇ ਨੰਨ ਮੇਰੇ ਦੋਨੋਂ ਨਿਰਮਲ ਬੰਧ ਚਲਾਏ ਸਤਗੁਰ ਨੇ ਕੁਝ ਐਸੀ ਮਿਹਰਲੀ ਦ੍ਰਿਸ਼ਟੀ ਨਾਲ ਦੇਖਿਆ ਉਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਝੋਲੀ ਸੋਨੇ ਚੰਦੀ ਨਾਲ ਭਰ ਦਿੱਤੀ ਜਾਣਾ ਕਿੰਨਾ ਮੇਰੇ ਦੋਵੇਂ ਲੋਕ ਸੁਰੇ ਨਹੀਂ ਕਰਦੇ ਤੇ ਧਨ ਗੁਰੂ ਅਮਰਦਾਸ ਰਹਿ ਖੈਰ ਮੁਖਤਸ਼ਰ ਮੈਂ ਇਸ ਗran ਜਲਮਨ ਜੀ ਬਦਮਸੀ ਹੁਣ ਮੈਂ ਅਰਜ ਕਰਾਂ ਫੁਨੇ ਛੰਦ ਦੇ ਚਾਹੀ ਛੰਦ ਗੁਰੂ ਅਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟ ਦਾ ਇਸਤਵਾਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾ ਵਾਰ ਬਾਣੀ ਪੜ੍ਹੀ ਛੰਦ ਸਾਹਮਣੇ ਆਇਆ ਹੋਣਾ ਇਹ ਛੰਦ ਗੁਰੂ ਅਰਜਨ ਦੇਵ ਜੀ ਦਾ ਮੇਰੇ ਹਾਥ ਪਦਮ آنگن سکھ باسنا میرے ہاتھ ددم یہ دوجے تیجے چوتھے پنج میں دی گل نہیں سگڑ اپنی گل کیونکہ لفظ ہے میرے تیرے نہیں کھلے نہیں میرے ہاتھ پدم آنگن سکھ باسنا سکھی میرو گنٹ رتن پیک دکھ ناسنا میرے ہاتھ ددم نو نہیں ملتا ہے ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥ ਵਿੱਚ ਪਰਮ ਪਦਮ ਸੀ ਇਤਿਹਾਸ ਵਿੱਚ ਕਿਰੇਜ਼ੀ ਕਰ ਲਈ ਗੁਰਬਾਣੀ ਕਸਮ ਦੀ ਬਾਣੀ ਤੇ ਬ੍ਰਹਮ ਗਿਆਨ ਸਤਿਗੁਰ ਦਾ ਛੰਦ ਕਹਿੰਦੇ ਨੇ ਮੇਰੇ ਹੱਥ ਵਿੱਚ ਪਦਮ ਮੇਰੇ ਹਾਥ ਵਿੱਚ ਪਦਮ ਆਂਗਨ ਸੁਖ ਬਾਸਨਾ ਮੇਰੇ ਹਿਰਦੇ ਦੀ ਸੇਜਾ ਦੇ ਸੁਖੀ ਸੁਖ ਹੈ ਔਰ ਕੰਠ ਦੇ ਚ ਪਰਮਾਤਮਾ ਦਾ ਨਾਮ ਰੂਪੀ ਰਤਨ ਹੈ ਸੱਚੀ ਮੇਰਾ ਕੰਠ ਰਤਨ ਇਕ ਦੋਖ ਨਾ ਸੁਨਾ ਇਹ ਪਦਮ ਭਿਰਗੂ ਦਾ ਪਦਮ ਨਹੀਂ ਜੋ ਭਿਰਗੂ ਕਹਿੰਦਾ ਹੈ ਗੁਰਬਾਣੀ ਇੱਕ ਹੋਰ ਪਦਮ ਨੂੰ ਮੰਨਦੇ ਉਹ ਮੇਰੇ ਸਾਹਮਣੇ ਰੱਖਾ ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਿਆ ਹੈ ਤਾਂ ਹੱਥਾਂ ਵਿੱਚ ਬਰਕਤਾਂ ਆ ਜਾਣੀਆਂ ਕਦਮਾਂ ਵਿੱਚ ਕ੍ਰਾਂਤੀ ਆ ਜਾਣੀਏ ਬੋਲਾਂ ਵਿੱਚ ਸਦੇ ਆ ਜਾਣੀਏ ऐसे हाथ जे मिट्टी ਨੂੰ ਛੂਹਣਗੇ ਤੇ ਸੋਨਾ ਬਣ ਜਾਵੇ। ਬਿਗੜਦੇ ਹੋਏ ਕੰਮ ਨੂੰ ਛੂਹਣਗੇ ਤਾਂ ਮੇਲ ਹੋ ਜਾਏਗਾ। ਪ੍ਰਾਚੀਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਕੁੱਲ ਬਣਾਣਾ ਹੈ, ਕੋਈ ਸੜਕ ਬਣਾਣੀ ਹੈ, ਕੋਈ ਧਾਰਮਿਕ ਮੰਦਰ ਬਣਾਣਾ ਹੈ, ਇਹ ਆਪਣਾ ਘਰ ਬਣਾਣਾ ਹੈ। ਬਈ ਨਹੀਂ ਪੱਥਰ ਉਸ ਤੋਂ ਰਖਵਾਗੇ ਤੇਰੇ ਹੱਥਾਂ 'ਚ ਬਰਕਤ ਹੈ। ہوں لوگ کی بے پرکتی ہاتھ لگتے ہیں خاص کر کے راجنی تک سادے جو میں دیکھ سڑک کا ادگاٹن کرتے نے پلان کا گارٹن کرا رہے ہیں کسی بلڈنگ کا نہیں پتھر نے وہ پتھر ہی رہا ہے جو ہے رکھ جان باقی کاک نہیں ہوتا کچھ بھی نہیں آتا وہ پتھر ہی حد حد ہاتھ کچھ بھی نہیں سدگڑ آپ نے ਜਿਸ ਦੇ ਕੰਠ ਵਿੱਚ ਪ੍ਰਭੂ ਦਾ ਨਾਮ ਨਹੀਂ ਹਿਰਦੇ ਦੇ ਚਾਨਣਾ ਨਹੀਂ ਉਸ ਦੇ ਹੱਥ ਕਿਤਨੇ ਬਰਕਤ ਨਹੀਂ ਗੁਰਵਰਜਨ ਦੇਵ ਜੀ ਮਹਾਰਾਜ ਦੇਵਾਲ ਜੇ ਉਹ ਕੰਚਨ ਨੂੰ ਹੱਥ ਲਾਵੇ ਕੇ ਉਹ ਸੇਤੀ ਰਲ ਜਾਣਾ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬਣਦੇ ਹੋਏ ਕੰਮ ਨੂੰ ਹੱਥ ਲਾਏਗਾ ਟਗੜ ਜਾਏਗਾ ਚੱਲੇ ਵਰ ਵਹੀ ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ ਤੇ ਦੇ ਕਦਮਾਂ ਦੇ ਵਿੱਚ ਕੁਝ ਵੀ ਨਹੀਂ یہ کچھ بھی نہیں یہ بھی نہیں میں اکثر ارض کرتا پیا کئی دنوں کو کئی سریرک شکتی ہے آرکھک شکتی بھی ہے سکھان کو دماغی شکتی بھی ہے سکھا کو روحانی شکتی نہیں ادھیاتمک مقبل نہیں اور کچھ کم ایسے آدھے نے شریرک شکتی نا آدمی ਕੁਝ ਕੰਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ ਕੁਝ ਕੰਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕੰਮ ਐਸੇ ਨਹੀਂ ਨਾ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਹੁੰਦੇ ਹੈ ਉਹਦੇ ਲਈ ਅਧਿਆਤਮਿਕ ਬਲ ਚਾਹੀਦਾ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧਨ ਮਿਲਦਾ ਹੈ ਚੰਗਾ ਭੋਜਨ ਸਰਕਟ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਕੋਠੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਬਣਦੀ ਹੈ پرماتما دا نام جپدیا روحانی شکتی بتی اے شکتی نہیں اس بھی کم ایک ہے ایک پدم جو گروہ ارجن دیو جی مہاراج کہہ رہے ہیں کہ ہے نام جپد جپدیا جب نام کنٹھ کنکھ جاندہ ہے ہردی چس جاندہ ہے ہاتھ برگت آ پدم میرے ہاتھ پدم آنگن سکھ باسنا سکھی میرو کنٹھ رتن دیکھ دکھ ناسنا ایک منٹ آپ ہوٹ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਹਾਂ ਪਟਾਂ ਦਾ ਸਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਪਾਠ ਹੈ ਕਿਨੇ ਹੈ ਗੁਰੂ ਅਵਰਾਜ ਬਾਰਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿਤ ਬਸੇ ਬਾਵਾ ਜੋ ਤੀਨ ਲੋਕਾਂ ਤਰ ਮੋ ਹੈ ਹੈ ਗੁਰੂ ਅਮਰਦਾਸ ਫੜਾ ਜਿਹੜਾ ਦਹਿਣਾ ਹੱਥ ਹੈ ਇਹਦੇ ਚ ਬਾਜ ਹੈ ਕਮਲ ਹੈ ਬਦਨ ਹੈ ਮੈਂ ਹਮਣੀ ਅਰਜ਼ ਕੀਤੀ ਹੈ पदम ਦੇ अनेका ਨਾਮ ਨੇ ਪਦਮ ਨੂੰ ਬਾੜਜ ਕਹਿੰਦੇ ਨੇ ਪਦਮ ਨੂੰ ਸੋਹਰਬ ਕਹਿੰਦੇ ਨੇ ਪਦਮ ਨੂੰ ਕੰਲੀ ਕਹਿੰਦੇ ਨੇ ਪਦਮ ਨੂੰ ਕਮਲ ਕਹਿੰਦੇ ਨੇ ਔਰ ਇਸ ਤੋਂ ਇਲਾਵਾ अनेका ਨਾਮ ਵਿੱਚ ਸ਼ਬਦ ਗੋਲ ਨੇ ਇਸ ਕਮਲ ਫੁੱਲ ਦੇ ਪੜੇ ਬਹੁਤ سارے ਨਾਮ ਇਤਨੇ ਬਾੜਜ ਸ਼ਬਦ ਵਰਤੇ ਪੈਨੇ ਬੱਟ ਬਾੜਜ ਕਰਦਾ ਹਣੇ ਤੁਹਾਡਾ ਜਿਹੜਾ ਦੇਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਚ ਪਦਮ ਹੈ ਇਤਿਹਾਸ ਕਹਿੰਦਾ ਚਰਨਾ ਚ ਪਦਮ ਸੀ ਹੱਥਾਂ ਚ ਨਹੀਂ ਸੀ ਇੱਥੇ ਹੁਣ ਗਲ ਸਪਸ਼ਟ ਹੋ ਗਿਆ ਇਤਿਹਾਸ ਵਿੱਚ ਇਹ ਹੈ ਕਿ ਸਤਗੁਰੂ ਦਾ ਜਿਹੜਾ ਸੰਜਾ ਚਰਨ ਸੀ ਪਦਮ ਉਸ ਦੇ ਸੀ ਬ੍ਰਹਮਣ ਉਹ ਥੇ ਰੱਖਿਆ ਸੀ ਹਰੀਦואר ਵਿੱਚ ਪਰ ਉਹਨੇ ਮੱਥਾ ਨਹੀਂ ਲੀਕਿਆ ਸੀ ਪਰ ਪਟ ਪੈ ਕਹਿੰਦੇ ਨੇ हे ਗੁਰੂ ਅਮਰਦਾਸ ਜੋ ਤੁਹਾਡਾ ਦੇਣਾ ਹੱਥ ਹੈ ਇਹਦੇ ਵਿੱਚ ਪਦਮ ਹੈ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦੇਣੇ ਪੈਰ ਵਿੱਚ ਪਦਮ ਸੀ ਤੇ ਬਿਰਗੂ ਵਾਲਾ ਪਦਮ ਹੈ ਜੋ ਬਿਰਗੂ ઋષਿ ਕਹਿੰਦਾ ਹੈ ਔਰ ਜੋ ਭੱਜ ਕਹਿ ਰਹੇ ਨੇ ਇਹ ਦੇਹ ਨੇ ਹੱਥ ਦੇ ਪਦਮ ਹੈ ਇਹ ਉਹ ਪਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ ਜਿਸ ਨੂੰ ਗੁਰੂ ਨਾਨਕ ਦੇ ਸਿਧਾਂਤਿਕ ਲੁਕਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੈ ਹੱਥਾਂ ਦੀ ਬਰਕਤਾਂ ਆਉਂਦੀਆਂ ਜੋ ਨਾਮ ਜਪਦਾ ਹੈ ਬੋਲਾਂ ਦੀ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ ਦੀ ਕ੍ਰਾਂਤੀ ਆਵੇਗੀ لازਮੀ ਆਵੇਗੀ ਉਹਦੇ ਪੈਰ ਜਿੱਥੇ ਪੈਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਦੇ ਹੱਥ ਜਿਸ ਨੂੰ ਛੋਣ ਗਏ ਕੁਛ ਨਾ ਕੁਛ ਗੱਲ ਤਾਮੀਰ ਹੋਵੇਗੀ ਇਹ ਮੈਨੇ ਨਹੀਂ ਉਦੇ ਬੋਲ ਕੁਛ ਨਾ ਕੁਛ ਪਲਟਾ ਲਿਆਣ ਗਏ ਇਹ ਮੈਨੇ ਬਾੜਜ ਕਰਦਾ ਹਣੇ ਸਿਧ ਸੰ ਮੁੱਖ ਮੁਖ ਜੋ ਹੈ ਰਿੱਧ ਬਸੇ ਬਾਵਾਂ ਜੋ ਤਿੰਨ ਲੋਕ ਆਂਤਰ ਮੋਹੇ ਏ ਹਨ ਗੁਰੂ ਅਮਰਦਾਸ ਫੜੇ ਦਾਏ ਹੱਥ ਦੇਚ ਬਾੜਜ ਹੈ ਬਦਮ ਹੈ ਫੜੇ ਬائیں ਹੱਥ ਦੇ ਸਿੜੀਆਂ ਨੇ ਖਾਲੀ ਨਹੀਂ ਹੈ ਹੱਥ ਤੇ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਹੱਥ ਨਾਲ ਵੀ ਹੱਥੇ ਜਿ ਪਦਮ ਹੈ ਜਾ ਹੱਥ ਜੀ ਰੇਢੀ ਆਵੇ ਬਰਕਤ ਆਵੇ ਪਿੱਛੇ ਹੱਥ ਰੱਖੋ ਬੈਸੇ ਸਿਰ ਤੇ ਹੱਥ ਰੱਖੋ ਹੁਣ ਬੜੇ ਸੰਤ ਅਸੀਸਾਂ ਦਿੰਦੇ ਰਹ ਜਾਂਦਾ ਹੁੰਦਾ ਕੱਖ ਨਹੀਂ ਖਾਲੀ ਹੱਥ ਕੁਛ ਨਹੀਂ ਤੇ ਹੱਥਾਂ 'ਚ ਕੁਛ ਨਹੀਂ ਹੱਥਾਂ 'ਚ ਬਰਕਤ ਆਉਂਦੀ ਹੈ ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਖਾਤ ਅਕਸੀਨ ਬਣੇਗੀ ਖਾਤ ਵਿੱਚ ਪਲਟਾਇਆ ਬਖੈਰ ਮੁਖਤਸਰ ਜੋ ਹੈ ਮੈਂ ਇਸ ਕਰਾਂ ਪਾਤਕਾਇ ਨੇ ਫਟਾ ਬਾਇਆ ਹੱਥ ਵੀ ਖਾਲੀ ਨਹੀਂ ਹੁੰਦੇ ਜਿਹੜੀਆਂ ਨੇ ਰੇੜੇ ਬਸੇ ਅਭਿਓ ਸੋਏ ਰਸਤੇ ਨਹੀਂ ਜਾਂਤੋਂ ਥੜਾ ਮੁਖੜਾ ਮੂੰਹ ਪ੍ਰਸਨਾ ਇਹ ਵੀ ਖਾਲੀ ਨਹੀਂ ਇਸ ਵਿੱਚ ਸੜੀਆਂ ਵਸਦੀਆਂ ਤੁਸੀਂ ਜੋ ਕੁਝ ਬੋਲੋਗੇ ਹੋ ਜਾਏਗਾ ਥੜੇ ਬਾਹਾਂ ਹੱਥ ਦੇ ਚ ਰੇੜੀ ਨਾਲ ਸਜੇ ਚ ਪਦਮ ਮੂੰਹ ਦੇ ਚ ਬਰਕਤਾਂ ਸੜੀਆਂ ਬਾਰਜ ਕਾ ਕਰਦਾ ਹਣੇ ਸਿੱਧ ਸੰਮੁਖ ਮੁਖ ਜੋ ਹੈ ਰਿਦ ਬਸੇ ਬਾਵਾਨ ਜੋ ਤਿੰਨ ਲੋਕਾਂ ਅੰਦਰ ਮੋਹੇ ਇਹ ਸਭ ਕੁਝ ਕਿਸ ਤਰ੍ਹਾਂ ਹੋ ਗਿਆ ਪਟ ਤੇ ਲੈਨੇ ਰਿਦ ਬਸੇ ਅਗੇ ਹੋ ਸੋਰਸਤਿਨ ਹੀ ਜਾਤੋ ਮੁਖੋ ਭਗਤ ਉਚਰੇ ਅਮਰਗੁਰ ਕੀ ਤਰੰਗ ਰਾਤੋ ਏ ਗੁਰੂ ਅਮਰਦਾਸ ਫੜੇ ਹਿਰਦੇ ਵਿੱਚ ਉਹ ਇੱਕ ਰਸ ਪ੍ਰਮਾਤਮਾ ਜਦੋਂ ਦਾ ਆਣ ਕੇ ਬਿਰਾਜਮਾਨ ਹੋਇਆ ਥੋੜੇ ਹੱਥ ਵਿੱਚ ਪਦਮ ਬਣ ਗਿਆ ਹੈ ਫੜੇ